ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਨੂੰ ਉਹਨਾਂ ਦੇ ਮੋਬਾਈਲਾਂ ਦੇ ਉੱਤੇ ਇੱਕ ਮੈਸੇਜ ਆ ਰਿਹਾ ਤੇ ਇੱਕ ਪਰਫਾਰਮਾ ਸਕੂਲਾਂ ਵੱਲੋਂ ਭੇਜਿਆ ਜਾ ਰਿਹਾ ਕਿ ਇਸ ਪਰਫਾਰਮੇ ਨੂੰ ਭਰ ਕੇ ਥੱਲੇ ਮਾਤਾ ਪਿਤਾ ਸਾਈਨ ਕਰਕੇ ਭੇਜਣ, ਦਸਤਖਤ ਕਰਕੇ ਭੇਜਣ ਤੇ ਇੱਕ ਆਪਣੀ ਆਈਡੀ ਮਾਤਾ ਪਿਤਾ, ਚਾਹੇ ਉਹ ਆਧਾਰ ਕਾਰਡ ਹੋਵੇ, ਚਾਹੇ ਸ਼ਨਾਖਤੀ ਕਾਰਡ ਹੋਵੇ, ਚਾਹੇ ਕੋਈ ਪਾਸਪੋਰਟ ਦੀ ਕਾਪੀ ਹੋਵੇ, ਉਹ ਨਾਲ ਅਟੈਚ ਕਰਕੇ ਭੇਜੋ ਤੇ ਆਪਣੇ ਬੱਚੇ ਦਾ ਆਧਾਰ ਕਾਰਡ ਤੇ ਜਨਮ ਸਰਟੀਫਿਕੇਟ ਭੇਜੋ। ਇਹ ਸਾਰਾ ਕੁਝ ਕਿਉਂ ਲਿਆ ਜਾ ਰਿਹਾ ਹੈ? ਇਹ ਲਿਆ ਜਾ ਰਿਹਾ ਇੱਕ ਅਪਾਰ ਆਈਡੀ ਬਣਾਉਣ ਦੇ ਲਈ। ਅਪਾਰ ਆਈਡੀ ਹੈ ਕੀ? ਅਪਾਰ ਆਈਡੀ ਦੇ ਦੇ ਤਹਿਤ ਜੇਕਰ ਤੁਸੀਂ ਇਹ ਪਰਫਾਰਮਾ ਭਰ ਕੇ ਸਕੂਲ ਦੇ ਵਿੱਚ ਜਮ੍ਹਾਂ ਕਰਵਾਉਂਦੇ ਹੋ ਤੇ ਸਰਕਾਰ ਤੁਹਾਡੇ ਬੱਚੇ ਦੀ ਇੱਕ ਆਈਡੀ ਬਣਾਉਂਦੀ ਏ, ਜਿਸ ਦੇ ਤਹਿਤ ਸਿੱਖਿਆ ਨਾਲ ਚਾਹੇ ਇਹਦਾ ਸੰਬੰਧ ਹੋਵੇ ਕੋਈ ਨਾ ਹੋਵੇ, ਪਰ ਇਸ ਦੇ ਤਹਿਤ ਤੁਹਾਡੇ ਬੱਚਿਆਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਵਾਈਆਂ ਦਿੱਤੀਆਂ ਜਾ ਸਕਦੀਆਂ ਨੇ, ਕਿਸੇ ਵੀ ਤਰੀਕੇ ਦਾ ਕੋਈ ਟੀਕਾ ਲਾਇਆ ਜਾ ਸਕਦਾ ਹੈ, ਕਿਸੇ ਵੀ ਕਿਸਮ ਦੀ ਕੋਈ ਵੈਕਸੀਨੇਸ਼ਨ ਕੀਤੀ ਜਾ ਸਕਦੀ ਹੈ, ਜਾਂ ਸਰਲ ਭਾਸ਼ਾ ਦੇ ਵਿੱਚ ਇਹ ਕਹਿ ਲਈਏ ਕਿ ਤੁਹਾਡੇ ਬੱਚੇ ਤੇ ਕਿਸੇ ਵੀ ਦਵਾਈ ਦਾ ਜਿਹੜਾ ਪ੍ਰਯੋਗ ਕੀਤਾ ਜਾ ਸਕਦਾ ਹੈ। ਜਿੱਥੇ ਸਰਕਾਰ ਨੇ ਇਹ ਕਿਹਾ ਕਿ ਅਪਾਰ ਆਈਡੀ ਬੱਚਿਆਂ ਦੀ ਬਣਾਉਣੀ ਹੈ, ਦੂਸਰੇ ਪਾਸੇ ਸਰਕਾਰਾਂ ਨੇ ਇਹ ਵੀ ਗੱਲ ਕਹੀ ਏ ਕਿ ਅਪਾਰ ਆਈਡੀ ਬਣਾਉਣੀ ਕੋਈ ਜ਼ਰੂਰੀ ਨਹੀਂ ਹੈ। ਸੋ ਪੰਜਾਬੀਓ, ਜਿਸ ਤਰ੍ਹਾਂ ਪਹਿਲਾਂ ਹੀ ਪੰਜਾਬ ਨੂੰ ਪ੍ਰਯੋਗਸ਼ਾਲਾ ਬਣਾਇਆ ਜਾ ਰਿਹਾ ਏ, ਸੋ ਆਓ ਇਸ ਅਪਾਰ ਆਈਡੀ ਦੇ ਜਿਹੜਾ ਸ਼ੜਯੰਤਰ ਰਚਿਆ ਜਾ ਰਿਹਾ ਹੈ, ਜਿਹੜੀ ਇਹ ਚਾਲਾਂ ਚੱਲੀਆਂ, ਕੋਝੀਆਂ ਚਾਲਾਂ ਜਿਹੜੀਆਂ ਹੈਗੀਆਂ ਉਹ ਕੇਂਦਰ ਸਰਕਾਰਾਂ ਵੱਲੋਂ ਚੱਲੀਆਂ ਜਾ ਰਹੀਆਂ ਨੇ, ਇਹਨੂੰ ਸਮਝੀਏ। ਤੁਸੀਂ W T O ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਤੁਸੀਂ ਕੇਂਦਰ ਦਾ ਸਿਹਤ ਮੰਤਰਾਲੇ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਤੁਸੀਂ ਸਕੂਲਾਂ 'ਚ ਜਾ ਕੇ ਇਹ ਪੁੱਛ ਸਕਦੇ ਹੋ ਕਿ ਅਪਾਰ ਆਈਡੀ ਹੈ ਕੀ ਆ ਤੇ ਇਹਦਾ ਕਿੱਦਾਂ ਇਹ ਕੰਮ ਕਰੂਗੀ। ਸੋ ਪਹਿਲਾਂ ਸਮਝੋ, ਉਸ ਤੋਂ ਬਾਅਦ ਪਰਫਾਰਮੇ ਸਾਈਨ ਕਰਨੇ ਨਾ ਕਰਨੇ ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਅਪਾਰ ਆਈਡੀ ਨੂੰ ਬਣਾਉਣ ਦੇ ਲਈ ਜੇਕਰ ਅਸਹਿਮਤੀ ਦਿੰਦੇ ਹੋ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਤੁਹਾਡੇ ਉੱਤੇ ਜਾਂ ਤੁਹਾਡੇ ਬੱਚੇ ਦੇ ਉੱਤੇ ਨਹੀਂ ਕਰ ਸਕਦੀਆਂ ਸਰਕਾਰਾਂ ਜਾਂ ਸਕੂਲ ਪ੍ਰਸ਼ਾਸਨ ਨਹੀਂ ਕਰ ਸਕਦਾ। ਇਸ ਲਈ ਅਪਾਰ ਆਈਡੀ ਨੂੰ ਬਣਾਉਣ ਦੇ ਲਈ ਮਨਾ ਕਰੋ, ਇਹ ਕੋਈ ਜ਼ਰੂਰੀ ਨਹੀਂ ਹੈ। ਸਰਕਾਰਾਂ ਦੀਆਂ ਇਹ ਹਦਾਇਤਾਂ ਨੇ ਕਿ ਇਹ ਕੋਈ ਅਪਾਰ ਆਈਡੀ ਬਣਾਉਣੀ ਜ਼ਰੂਰੀ ਨਹੀਂ ਹੈ। ਇਹ ਪੰਜਾਬ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਰਚਿਆ ਜਾ ਰਿਹਾ ਸਾਰਾ ਢਕਵੰਜ ਜਿਹੜਾ ਹੈ ਉਹ ਰਚਿਆ ਜਾ ਰਿਹਾ ਹੈ। ਸੋ ਜੇਕਰ ਤੁਸੀਂ ਅਪਾਰ ਆਈਡੀ ਬਣਾਉਂਦੇ ਹੋ ਤੇ ਤੁਸੀਂ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਏ, ਤੁਸੀਂ ਪੰਜਾਬ ਦੀ ਜਿਹੜੀ ਜਵਾਨੀ ਹੈ ਉਹਨੂੰ ਦਾਅ ਤੇ ਲਾਇਆ ਜਾ ਰਿਹਾ ਹੈ ਕਿ ਤੁਹਾਡੇ ਬੱਚਿਆਂ ਦੇ ਉੱਤੇ ਕਿਸੇ ਵੀ ਕਿਸਮ ਦੇ ਪ੍ਰਯੋਗ ਜਿਹੜੇ ਦਵਾਈਆਂ ਦੇ, ਟੀਕਿਆਂ ਦੇ ਕੀਤੇ ਜਾਣਗੇ। ਨਰਸਰੀ ਤੋਂ ਲੈ ਕੇ ਕਾਲਜ ਤੱਕ ਦੀਆਂ ਕਲਾਸਾਂ ਦੇ ਲਈ ਤੁਹਾਨੂੰ ਬਿਨਾਂ ਪੁੱਛੇ ਤੋਂ ਤੁਹਾਡੇ ਬੱਚੇ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਦਵਾਈ ਬੂਟੀ ਜਾਂ ਕੋਈ ਟੀਕਾਕਰਨ ਜਾਂ ਵੈਕਸੀਨੇਸ਼ਨ ਕੀਤੀ ਜਾ ਸਕਦੀ ਏ। ਤੁਹਾਡੇ ਜਿਹੜੇ ਹੈਗੇ ਆ ਇਹਨਾਂ ਪਰਫਾਰਮਿਆਂ ਤੇ ਸਾਈਨ ਕਰਵਾ ਕੇ ਤੁਹਾਡੇ ਹੱਥ ਵਢਾਏ ਜਾ ਰਹੇ ਨੇ। ਚੀਜ਼ਾਂ ਨੂੰ ਸਮਝੋ, ਦੁਨੀਆ ਤੁਹਾਡੇ ਹੱਥ 'ਚ ਏ।
ਐਂਡਰੋਇਡ ਫੋਨ ਤੁਹਾਡੇ ਹੱਥ ਦੇ ਵਿੱਚ ਏ, ਸਰਚ ਮਾਰੋ ਅਪਾਰ ਆਈਡੀ ਹੈ ਕੀ ਆ। ਉਸ ਤੋਂ ਬਾਅਦ ਫੈਸਲਾ ਤੁਹਾਡੇ ਹੱਥ ਏ ਕਿ ਤੁਸੀਂ ਆਈਡੀ ਬਣਵਾਉਣੀ ਏ ਜਾਂ ਨਹੀਂ ਬਣਵਾਉਣੀ। ਸੋ ਜੇਕਰ ਕੋਈ ਵੀ ਪ੍ਰਸ਼ਾਸਨ ਜਾਂ ਸਕੂਲ ਪ੍ਰਸ਼ਾਸਨ ਜਾਂ ਕਿਸੇ ਵੀ ਕਿਸਮ ਦੀ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਏ, ਤਾਂ ਤੁਸੀਂ ਸਾਡੇ ਨੰਬਰਾਂ ਦੇ ਉੱਤੇ, ਜਥੇਬੰਦੀ ਦੇ ਨੰਬਰ ਅਸੀਂ ਨਾਲ ਦੇ ਦਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਕਿਸਮ ਦੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਜਾਂ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਕੇ, ਦਬਾਅ ਬਣਾ ਕੇ ਕੋਈ ਸਕੂਲ ਤੁਹਾਡੇ ਕੋਲੋਂ ਆਈਡੀ ਬਣਵਾ ਰਿਹਾ, ਤਾਂ ਉਸ ਸੰਬੰਧੀ ਵੀ ਅਸੀਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਸੰਬੰਧਿਤ ਮਹਿਕਮੇ ਨੂੰ ਦਰਜ ਕਰਵਾ ਸਕਦੇ ਹਾਂ। ਸੋ ਜਾਗੋ ਤੇ ਪੰਜਾਬ ਖਿਲਾਫ ਹੋ ਰਹੀਆਂ ਸਾਜ਼ਿਸ਼ਾਂ ਤੋਂ ਅਸੀਂ ਜਾਣੂ ਹੋਈਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।